ਇੱਕ ਤੂੰ ਸੰਭਾਲ ਲਵੇਂ, ਗਵਾਚੀਆਂ ਹੋਈਆਂ ਖੁਸ਼ੀਆਂ ਵੀ ਵਾਪਸ ਆ ਜਾਂਦੀਆਂ। ਸਾਨੂੰ ਮਹਾਰਾਜ ਸੰਭਾਲੇ। ਇੱਕ ਨੌਕਰ ਨਹੀਂ ਮਾਣ। ਮੱਖਣ ਸ਼ਾਹ ਲੁਬਾਣੇ ਦੇ ਪੰਜ ਸੌ ਨੌਕਰ ਸੀ। ਪਰਿਵਾਰ ਸਾਰਾ ਬੇੜੇ ਵਿੱਚ, ਨੌਕਰ ਸਾਰੇ ਬੇੜੇ ਵਿੱਚ। ਕਿੱਡਾ ਤਕੜਾ ਬਿਜ਼ਨਸ ਹੋਏਗਾ। ਜਿਸ ਤਰ੍ਹਾਂ ਬੇੜਾ ਉਹਦਾ ਰੇਤੇ ਵਿੱਚ ਫਸ ਗਿਆ, ਪਾਣੀ ਹੀ ਪਾਣੀ, ਕਈ ਘੰਟੇ ਕਈ ਦਿਨ ਨਹੀਂ ਨਿਕਲਿਆ। ਇਹਨੂੰ ਦੂਜੇ ਬੰਨੇ ਖੜੋ ਤੇ ਐਂ ਹੀ ਕਹਿ ਲੋ ਵੀ ਜਿਵੇਂ ਕੱਖਾਂ ਕੱਖਾਂ 'ਚ ਰੋਲਣ ਵਾਲਾ ਸਮਾਂ ਨੇੜੇ ਨਜ਼ਰ ਆ ਗਿਆ। ਇੱਕ ਤੁਸੀਂ ਬਾਂਹ ਫੜੀ, ਇੱਕ ਰੂਪ ਬਾਬੇ ਬਕਾਲੇ ਬੈਠਾ ਚੌਂਕੜਾ ਮਾਰ ਕੇ, ਤੇ ਦੂਜਾ ਰੂਪ ਸੱਤ ਸਮੁੰਦਰ ਪਾਰ ਮੋਢਾ ਲਾ ਕੇ ਸਿੱਖ ਦਾ ਬੇੜੇ ਬੰਨਾ ਲਾ ਰਿਹਾ। ਚੰਗੀ ਸੁਖਣਾ ਵੀ ਮਾੜੀ ਨਹੀਂ, ਇਹ ਚ ਹਉਮੈ ਨਾ ਹੋਵੇ। ਉਹਨੇ ਅਰਦਾਸ ਵਿੱਚ ਸੁੱਖ ਲਿਆ ਸੀ, ਮੈਂ ਪੰਜ ਸੌ ਮੋਹਰਾਂ ਭੇਟਾ ਕਰਾਂਗਾ, ਮੇਰਾ ਬੇੜਾ ਬਚਾ ਲਓ। ਆਖੋ ਸਤ। ਦੂਜਾ ਪੰਜ ਇਸ਼ਨਾਨਾ ਕੀਤਾ ਸੀ, ਸੁਚਮਤਾ ਲਿਆਂਦੀ, ਪੈਰਾਂ ਤੇ ਛਿੱਟੇ, ਹੱਥਾਂ ਤੇ, ਚਿਹਰੇ ਤੇ। ਤੀਜਾ ਸਤ ਸਰੂਪ ਸਤਿਗੁਰਾਂ ਦਾ ਧਿਆਨ ਕੀਤਾ ਸੀ। ਚੌਥਾ ਜਪਜੀ ਸਾਹਿਬ ਜੀ ਦਾ ਪਾਠ ਕੀਤਾ ਸੀ ਮੱਖਣ ਸ਼ਾਹ ਲੁਬਾਣੇ ਨੇ ਅਰਦਾਸ ਤੋਂ ਪਹਿਲਾਂ। ਆਖੋ ਸਤਨਾਮ। ਇਹ ਵਿਧੀਆਂ ਨੇ। ਸਤਿਗੁਰੂ ਦੇ ਸਰੂਪ ਦਾ ਧਿਆਨ ਧਰਨਾ, ਜਪਜੀ ਸਾਹਿਬ ਪਾਠ ਕਰਕੇ ਅਰਦਾਸ ਕਰਨੀ, ਸੁਚਮਤਾ ਲਿਆਉਣੀ ਸਰੀਰ ਵਿੱਚ, ਸਾਵਧਾਨਤਾ ਲਿਆਉਣੀ। ਕੋਈ ਉੱਚੀ ਬੋਲ ਕੇ ਨਹੀਂ, ਚਾਰ ਬੰਦਿਆਂ 'ਚ ਨਹੀਂ, ਮਨ ਵਿੱਚ ਧਾਰ ਲਿਆ ਮੈਂ ਤੁਹਾਡੇ ਦਿੱਤੇ ਚੋਂ ਪੰਜ ਸੌ ਮੋਹਰਾਂ। ਇਹ ਚੰਗੀ ਚੀਜ਼ ਵੀ ਮਨ 'ਚ ਧਾਰੀ, ਇਹਦਾ ਵੀ ਅਸਰ ਹੈ। ਆਖੋ ਸਤਨਾਮ।
ਇੱਕ ਰੂਪ ਬਾਬੇ ਬਕਾਲੇ ਬੈਠਾ ਹੈ, ਦੂਸਰਾ ਰੂਪ ਸੱਤ ਸਮੁੰਦਰ ਪਾਰ ਮੋਢਾ ਦੇ ਕੇ ਬੇੜਾ ਬੰਨੇ ਲਾ ਰਿਹਾ ਹੈ। ਤੁਸੀਂ ਨਕਸ਼ਾ ਲਿਆਓ, ਨਾ ਬੋੜਦੇ ਤੇ ਕੱਖਾਂ 'ਚ ਰੁੱਲ ਜਾਣਾ ਸੀ। ਨੌਕਰ ਵੀ ਪੰਜ ਸੌ, ਪਰਿਵਾਰ ਵੀ, ਆਪ ਵੀ, ਸਮਾਨ ਵੀ, ਸਭ ਕੁਝ ਰੁੱਲ ਜਾਣਾ ਸੀ। ਇੱਕ ਤੁਸੀਂ ਤਰਸ ਦੇ ਘਰ ਵਿੱਚ ਆ ਗਏ ਹੋ ਤੇ ਕਿੰਨੀਆਂ ਗੁਆਚੀਆਂ ਖੁਸ਼ੀਆਂ ਮੱਖਣ ਸ਼ਾਹ ਲੁਬਾਣੇ ਦੀ ਝੋਲੀ 'ਚ ਵਾਪਸ ਪੈ ਗਈ। ਨਿਹਾਲ।
ਸਤਿ ਸ੍ਰੀ ਅਕਾਲ।
ਆਮ ਕੱਟੜ ਲੋਕ ਇਹ ਚੀਜ਼ ਦਾ ਥੋੜਾ ਕਹਿੰਦੇ ਵੀ ਆ ਵੀ ਇਹ ਕਿਉਂ ਕਹਿੰਦੇ ਹੋ ਜੀ ਮੋਢਾ ਦੇ ਕੇ। ਉਹ ਇਤਿਹਾਸ ਹੈ ਭਾਈ, ਕਿਉਂਕਿ ਉਹਨੇ ਜਦੋਂ ਆਇਆ ਫਿਰ ਬਾਈ ਮੰਜੀਆਂ, ਹਰ ਕੋਈ ਗੁਰੂ ਬਣੀ ਬੈਠਾ ਹੈ, ਧੀਰਮੱਲ ਵੀ ਵਿੱਚ ਹੀ ਨਿਰਾਸ਼ ਹੋ ਗਿਆ, ਸਭ ਅੱਗੇ ਪੰਜ ਪੰਜ ਰੱਖੀਆਂ, ਆਪੇ ਜਿਹੜਾ ਸੱਚਾ ਹੋਏਗਾ ਬੋਲੇਗਾ। ਕਿਸੇ ਨੂੰ ਪੁੱਛਿਆ ਵੀ ਇੱਥੇ ਕੋਈ ਹੋਰ ਵੀ ਹੈ, ਹੁਣ ਮੇਰੇ ਕੋਲ ਤਾਂ ਨਹੀਂ ਬੋਲਿਆ ਜਾਣਾ ਵੀ। ਉਹਨੇ ਆਖਿਆ ਤੇਗਾ ਤੇਗਾ ਹੈ ਕਮਲਾ, ਆਖੋ ਸਤਨਾਮ। ਮਹਾਰਾਜ ਭੋਰੇ ਮਾਤਾ ਗੁਜਰੀ ਦੇ ਚਰਨ ਧੋਤੇ ਕੇ ਪੀਆ ਕਰੋ, ਜਿੰਨੇ ਛੱਬੀ ਸਾਲ ਗੇਟ ਤੇ ਪਹਿਰਾ ਦਿੱਤਾ ਹੈ, ਕੋਈ ਸੇਵਾ 'ਚ ਕਮੀ ਨਾ ਆ ਜਾਵੇ, ਕੋਈ ਕਮੀ ਨਾ ਆ ਜਾਵੇ, ਆਵਾਜ਼ ਆਵੇ ਤੇ ਉਸੇ ਵੇਲੇ ਮੈਂ ਪਹੁੰਚਾਵਾਂ। ਮਹਾਂਪੁਰਸ਼ ਕਹਿੰਦੇ ਸੀ, ਗ੍ਰਸਤੀ ਇੱਕ ਸਾਲ ਤਪ ਕਰੇ, ਸਾਧੂ ਸੌ ਸਾਲ ਕਰੇ, ਪ੍ਰਤੀਵਰਤਾ ਇਸਤਰੀ ਇੱਕ ਮਹੀਨਾ ਕਰੇ, ਫਲ ਬਰਾਬਰ। ਆਖੋ ਸਤਨਾਮ।
ਵਾਹਿਗੁਰੂ।
ਮਾਤਾ ਗੁਜਰੀ ਦੇ ਰੱਬ ਨੇ ਪਤੀਵਰਤਾ ਇਸਤਰੀ ਵੀ ਨੇ, ਬੰਦਗੀ ਵਾਲੇ ਵੀ ਨੇ। ਸਿੱਖ ਕੌਮ ਵਰਗਾ ਅਮੀਰ ਹੀ ਕੋਈ ਨਹੀਂ। ਗੁਰੂ ਗੋਬਿੰਦ ਸਿੰਘ ਜੀ ਦੇ ਪਰੇ ਤੋਂ ਪਰੇ ਹੈ, ਚਾਰ ਸਾਹਿਬਜ਼ਾਦੇ ਨਹੀਂ ਮਾਣ, ਮਾਤਾ ਜੀ ਨਹੀਂ ਮਾਣ, ਪੰਜ ਪਿਆਰੇ ਨਹੀਂ ਮਾਣ। ਇੱਕ ਜੈਕਾਰਾ ਦੇਣਾ ਬਾਬਾ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਬਾਬਾ ਦੀਪ ਸਿੰਘ, ਭਾਈ ਮਨੀ ਸਿੰਘ ਜੀ ਵਰਗੇ ਸਿੱਖ ਹੀ ਨਹੀਂ ਮਾਣ। ਨਿਹਾਲ।
ਸਤਿ ਸ੍ਰੀ ਅਕਾਲ।
ਐਡਾ ਵੱਡਾ ਪਿਓ,
ਧੰਨ ਗੁਰੂ ਗੋਬਿੰਦ ਸਿੰਘ ਸਾਹਿਬ।
ਵਾਹ ਵਾਹ, ਬੋਲੋ ਸਾਰੇ, ਧੰਨ ਗੁਰੂ ਧੰਨ ਗੁਰੂ ਧੰਨ ਗੁਰੂ
ਗੋਬਿੰਦ ਸਿੰਘ ਸਾਹਿਬ। ਗੋਬਿੰਦ ਸਿੰਘ ਸਾਹਿਬ। ਗੋਬਿੰਦ ਸਿੰਘ ਸਾਹਿਬ।
ਉਹਨਾਂ ਦੇ ਪੰਜ ਪਿਆਰੇ ਨਹੀਂ ਮਾਣ, ਚਾਰ ਸਾਹਿਬਜ਼ਾਦੇ ਨਹੀਂ ਮਾਣ, ਮਾਤਾ ਗੁਜਰ ਕੌਰ ਨਹੀਂ ਮਾਣ, ਉਹਨਾਂ ਦੇ ਸਿੱਖ ਨਹੀਂ ਮਾਣ, ਤੇ ਸਾਡੀ ਕਿਤੇ ਸੁਣ ਕੇ ਬੈਟਰੀ ਚਾਰਜ ਹੋ ਜਾਏ, ਗੁਰੂ ਗੋਬਿੰਦ ਸਿੰਘ ਆਪ ਕਿੱਡੇ ਵੱਡੇ ਹੋਣਗੇ। ਮੌਜ ਮੇ ਅਗਰ ਆ ਗਏ, ਓ ਗੁਰੂ ਗੋਬਿੰਦ ਸਿੰਘ ਜੀ ਮੌਜ ਮੇ ਅਗਰ ਆ ਗਏ, ਕਤਰੇ ਸੇ ਦਰਿਆ ਕਰ ਦਿਆ, ਨਦਰੇ ਰਹਿਮਤ ਜਿਸ ਪਰ ਪੜੀ, ਬੰਦੇ ਸੇ ਖੁਦਾ ਕਰ ਦਿਆ, ਬੰਦੇ ਸੇ ਖੁਦਾ
ਕਰ ਦਿਆ।
ਆ ਹੈ ਭਾਈਜਾਨ, ਬਾਬਾ ਦੀਪ ਸਿੰਘ ਅੱਜ ਖੁਦਾ ਵਾਂਗੂ ਦਾਤਾਂ ਵੰਡਦੇ ਪਏ। ਚਾਰ ਸਾਹਿਬਜ਼ਾਦੇ ਅੱਜ ਖੁਦਾ ਵਾਂਗੂ ਦਾਤਾਂ ਵੰਡਦੇ ਪਏ ਆ। ਕਈ ਵਾਰੀ ਚਾਰ ਸਾਹਿਬਜ਼ਾਦੇ ਦਿਆਲਤਾ ਦੇ ਘਰ 'ਚ ਆ ਜਾਣ, ਫਤਿਹਗੜ੍ਹ ਸਾਹਿਬ ਮੱਥਾ ਟੇਕਣ ਜਾਈਏ, ਚਲੋ ਅਸੀਂ ਗ੍ਰਸਤੀ ਆ, ਕੋਈ ਮੰਗਦੇ ਕੋਈ ਹੁੰਦਾ ਹੀ ਹੈ, ਤੇ ਕਈ ਵਾਰੀ ਹਾਲ ਨਹੀਂ ਟੱਪਣ ਦਿੰਦੇ, ਵਾਪਸ ਝੋਲੀ ਭਰ ਕੇ ਭੇਜਦੇ, ਖੁਦਾ ਵਾਂਗੂ ਦਾਤਾਂ ਵੰਡ ਰਹੇ। ਗੁਰੂ ਗੋਬਿੰਦ ਸਿੰਘ ਕਿੰਨੇ ਵੱਡੇ ਹੋਣਗੇ। ਮੈਂ ਗੱਲ ਕਰ ਰਿਹਾ ਸਾਂ ਵੀ ਕੋਈ ਕਈ ਕਹਿੰਦੇ ਜੀ ਮੋਢਾ ਨਾ ਕਹੋ, ਇਹ ਇਤਿਹਾਸ ਹੈ ਵੀ ਉਹ ਉਹਨੇ ਪੁੱਛਿਆ ਅਗਲੇ ਦਿਨ ਕੋਈ ਹੋਰ ਹੈਗੇ, ਉਹਨਾਂ ਕਿਹਾ ਵੀ ਇਸ ਤਰ੍ਹਾਂ ਹੀ ਭੋਰੇ ਵਿੱਚ ਨੇ। ਬੰਦਾ ਜਿਵੇਂ ਕਹਿੰਦਾ ਨਾ ਚਲੋ ਆਇਆ ਵਾਂ ਕਾਰਵਾਈ ਪਾ ਲਾਂ, ਤੇ ਪਹਿਰੇ ਤੇ ਮਾਤਾ ਜੀ ਆਖਿਆ ਜੀ ਮੈਂ ਦਰਸ਼ਨ ਕਰਨੇ ਆ, ਕਰ ਲਓ। ਉਹ ਕਹਿੰਦੇ ਦਰਸ਼ਨ ਕਰਦਿਆਂ ਹੀ ਮਨ ਨੂੰ ਸਕੂਨ ਮਿਲਿਆ ਵੀ ਦਿਲ ਕਹਿੰਦਾ ਹੈ ਉਹ ਨੇੜੇ ਹੈ, ਦਿਲ ਕਹਿੰਦਾ ਉਹ ਨੇੜੇ ਹੈ, ਦਿਲ ਕਹਿੰਦਾ ਹੈ ਉਹ ਨੇੜੇ ਹੈ, ਗੁਰੂ ਨਾਨਕ ਇਸੇ ਵੇਲੇ ਹੈ, ਗੁਰੂ ਨਾਨਕ ਇਸੇ ਵੇਲੇ ਹੈ। ਓਏ ਹੋਏ ਦਿਲ ਕਹਿੰਦਾ ਉਹ ਨੇੜੇ ਹੈ, ਗੁਰੂ ਨਾਨਕ ਇਸੇ ਵੇਲੇ ਹੈ। ਉਹ ਸਕੂਨ ਮਿਲਿਆ, ਕਹਿੰਦਾ ਲੱਗਦਾ ਗੁਰੂ ਨਾਨਕ ਇਸੇ ਵਿਹੜੇ ਹੀ ਹੈ। ਇਤਿਹਾਸ ਹੈ, ਉਹਨੇ ਪੰਜ ਰੱਖੀਆਂ। ਮਹਾਰਾਜ ਬੋਲ ਪਏ, ਉਹ ਭਾਈ ਲਾਲਚ ਤੇ ਨਹੀਂ, ਪਰ ਪੰਜ ਸੌ ਸੁੱਖ ਕੇ ਤੇ ਪੰਜ ਰੱਖ ਰਹੇ, ਆਖੋ ਸੱਤ। ਓਏ ਹੋਏ ਹੋਏ ਹੋਏ, ਇਹ ਅੱਗੋਂ ਇਤਿਹਾਸ ਹੈ। ਮਹਾਰਾਜ ਨੇ ਇੰਜ ਮੋਢੇ ਤੋਂ ਹਜੂਰੀਆ ਲਾਇਆ, ਕਹਿੰਦੇ ਉਹ ਮੱਖਣ ਸ਼ਾਹ ਲੁਬਾਣੇ ਅਜੇ ਤੇ ਮੋਢੇ ਤੋਂ ਮੇਖਾਂ ਦੇ ਨਿਸ਼ਾਨ ਵੀ ਨਹੀਂ ਗਏ। ਜਿਹੜਾ ਮੋਢਾ ਦੇ ਕੇ ਬੰਨੇ ਲਾਇਆ ਬੇੜਾ, ਅਜੇ ਤੇ ਮੇਖਾਂ ਦੇ ਨਿਸ਼ਾਨ ਵੀ ਨਹੀਂ ਗਏ। ਆਖੋ ਸਤਿਨਾਮ। ਬਸ ਜੀ, ਫਿਰ ਪਾਤਾ ਰੋਲਾ, ਗੁਰੂ ਲਾਡੋ ਰੇ, ਗੁਰੂ ਲਾਡੋ ਰੇ, ਗੁਰੂ ਲਾਡੋ ਰੇ, ਗੁਰੂ ਲਾਡੋ ਰੇ। ਉਹ ਦੁਨੀਆ ਵਾਲਿਓ ਗੁਰੂ ਲੱਭ ਪਿਆ ਜੇ, ਗੁਰੂ ਲੱਭ ਪਿਆ। ਓਏ ਹੋਏ ਗੁਰੂ ਲਾਡੋ ਰੇ, ਗੁਰੂ ਲਾਡੋ ਰੇ, ਗੁਰੂ ਲਾਡੋ ਰੇ, ਗੁਰੂ ਲਾਡੋ ਰੇ। ਜਿਹੜਾ ਡੁੱਬਦੇ ਬੇੜੇ ਤਾਰੇ,
ਨਾਮ ਗੁਰੂ ਤੇਗ ਬਹਾਦਰ ਹੈ। ਜਿਹੜਾ ਡੁੱਬਦੇ ਬੇੜੇ ਤਾਰੇ, ਨਾਮ ਗੁਰੂ ਤੇਗ ਬਹਾਦਰ ਹੈ।
ਬੋਲੋ। ਬਹਾਦਰ ਹੈ।
ਗੁਰ ਕੇ ਚਰਨ ਜੀ ਕਾ ਨਿਸਤਾਰ, ਸਮੁੰਦ ਸਾਗਰ ਜਿਨ ਖਿਨ ਮੈਂ ਤਾਰਾ। ਕੋਈ ਹੁਆ ਕਰਮ ਰਤ, ਕੋਈ ਤੀਰਥ ਨਾਇਆ। ਦਾਸੀ ਹਰ ਕਾ ਨਾਮ ਧਿਆਇਆ। ਬੰਧਨ ਕਾਟਨ ਹਾਰ ਸੁਆਮੀ।